ਅਜ ਦੇਸ਼ ਪਰ ਵਿੱਚ ਮੁਸਲਿਮ ਭਾਈਚਾਰੇ ਵੱਲੋਂ Eid ul Fitr ਦੀ ਮੁਬਾਰਕਬਾਦ ਦਿੱਤੀ ਗਈ। ਨਮਾਜ਼ ਅਦਾ ਕਰਨ ਤੋਂ ਬਾਅਦ ਇੱਕ ਦੂਜੇ ਦੇ ਗਲੇ ਮਿਲ ਕੇ ਮਨਾਇਆ ਗਿਆ ਇਹ ਖੁਸ਼ੀਆਂ ਭਰਿਆ ਦਿਨ। ਮੁਸਲਿਮ ਭਾਈਚਾਰੇ ਵੱਲੋਂ ਪੂਰੀ ਦੁਨੀਆ ਵਿੱਚ ਅਮਨ ਸ਼ਾਂਤੀ ਕਾਇਮ ਰਹਿਣ ਦੀ ਕੀਤੀ ਗਈ ਦੁਆ। ਦੱਸਿਆ ਕਿ 30 ਦਿਨ ਦੇ ਰੋਜ਼ੇ ਰੱਖ ਕੇ ਇੱਕ ਦਿਨ ਵਿੱਚ 15 ਘੰਟੇ ਭੁੱਖੇ ਰਹਿਣਾ ਪੈਂਦਾ ਹੈ। ਸਾਰਾ ਦਿਨ ਨਮਾਜ਼ ਪੜ੍ਹ ਕੇ ਅੱਲਾਹ ਦੀ ਇਬਾਦਤ ਕੀਤੀ ਜਾਂਦੀ ਹੈ। ਇਸ ਮੌਕੇ ਕਾਲੀ ਦਲ ਦੇ ਭਾਜਪਾ ਅਤੇ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਵੀ ਮੁਸਲਿਮ ਪਾਇਚਾਰੇ ਨਾਲ Eid ਮਨਾਉਣ ਦੇ ਲਈ ਪਹੁੰਚੇ। ਦੀਆਂ ਵਧਾਈਆਂ ਅਸ਼ੀਰਵਾਦ ਹੈ ਅੱਲਾਹ ਤਾਲਾ ਦਾ ਅਕੀਰਾਸ ਕੀਤੀ ਕਿ ਸਾਡਾ ਪਾਈਚਾਰਾ ਤਰੱਕੀ ਕਰੇ ਆਪਸੀ ਪਿਆਰ ਵਧੇ ਸਭ ਦਾ ਸਤਕਾar ਵਧੇ ਅਬਸਰਤ ਕਰੀ ਬੇਟੇ ਪਾਈਚਾਰੇ ਨੂੰ ਕਿੰਨਾ ਕਿ ਪਿਆਰ ਮਿਲ ਰਿਹਾ ਸੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪਿਆਰ ਬਹੁਤ ਹੀ ਜ਼ਿਆਦਾ ਉਸਲ ਪਾਈਚਾਰੇ ਦੇ ਬਹੁਤ ਆ ਜੀ ਮੇਰੇ ਨਾਮ شاہਨੀ ਯੂਸਫੇ ਮੈਂ ਇੱਥੇ ਬੀਐਸ ਨਰਸਿੰਗ ਕਰਤਾ ਹਾਂ ਅਮਰੇ ਸੈਕੋਲਜ ਆਫ ਨਰਸਿੰਗ ਮੈਂ तो ये जो ईद है ये एक ख़ुशी का माहौल होता है एक ख़ुशी का दिन होता है तो ये काफ़ी मेहनत करने के बाद क्योंकि हर आ, हमने पहले इसके पहले हमने एक मंथित एक रोज़े रखने पड़ते हैं फास्टिंग जिसे हम कहते हैं तो रोज़ का मतलब है जितनी भी बुराइयां हैं उनसे दूर रहना यानी बुरा नहीं सोचना बुरा नहीं देखना आँखों का रोजा कानों का रोज़ा बुरा नहीं सुनना हाथों के रोज़ा बुरा नहीं करना तो जितनी भी बुराई चीज़ें हैं उनसे दूर रहना उसको हम कहते हैं रोज़े। उसमें और एक चीज़ मेन चीज़ आता है कि ऊपर वाले ने हमें हुक्म दिया है कि आपको इस महीने में जो खाना है यानी नफस है नफस को हमें कंट्रोल करना है जब हम नफुस को कंट्रोल करेंगे तभी हम जो शैतान है उसे हम मुफ्ती मांगें ले सकते हैं नजात ले सकते हैं तो कंटिन्यूसली खुद को कंट्रोल में रखना एक महीने तक इट इज़ नॉट ए जोक तो उस महीने के बाद सख्ती के बाद जो ए, कंट्रोल के बाद हमें एक ख़ुशी का दिन आता है उसको हम कहते हैं ईद तो आज हमें भी काफ़ी खुशी है काफ़ी मसरत है क्योंकि हमने कं, कंटिनुसली हम एक महीने तक रोज़े में हमने रखे हैं तो आज मैं ये कह सकता हूँ कि आज काफ़ी खुशी का दिन है मेरे लिए भी आपके लिए भी मेरे दोस्तों के लिए भी और मैं सभी देखने वालों सुनने वालों को तहे दिल से फितर की ईद मुबारक ਕਰਤਾ ਹਾਂ ਇਹਨਾਂ ਮੁਸਲਮ ਭਾਈਚਾਰੇ ਵਾਸਤੇ ਬਹੁਤ ਵੱਡਾ ਦਿਨ ਹੈ Eid ul Fitr ਦੀ ਨਮਾਜ਼ ਅਦਾ ਕੀਤੀ ਸਭ ਨੇ ਤੇ ਮੈਂ ਇੱਥੇ ਆਪਣੇ ਇਹ ਸਾਰੇ ਭਾਈਚਾਰੇ ਨੂੰ ਬਹੁਤ-ਬਹੁਤ ਮੁਬਾਰਕ ਦਿਨਾ ਮੁਬਾਰਕ ਦਿਨ ਆਇਆ ਤੇ ਸਭ ਨੂੰ ਮਿਲਿਆ ਮੈਂ ਕਿਉਂਕਿ ਹਿੰਦੁਸਤਾਨ ਇੱਕ ਗੁਲਦਸਤਾ ਵਾ ਸਭ ਪਿਆਰ ਨਾਲ ਰਹਿਣ ਭਾਈਚਾਰੇ ਨਾਲ ਰਹਿਣ ਖੁਸ਼ ਰਹਿਣ ਤਰੱਕੀ ਕਰਨਾ ਹਰ ਕੋ ਨੂੰ ਤਰੱਕੀ ਦਾ ਮੌਕਾ ਮਿਲੇ ਤੇ ਪਿਆਰ ਜਿਹੜਾ ਵਾ ਹਰ ਧਰਮ ਜਿਹੜਾ ਪਿਆਰ ਸਿਖਾਉਂਦਾ ਸਤਿਕਾਰ ਸਿਖਾਉਂਦਾ ਇੱਕ ਦੂਜੇ ਦਾ ਦੁੱਖ ਸੁੱਖ ਦੇ ਵਿੱਚ ਆਪਾਂ ਸ਼ਾਮਲ ਹੋਣਾ ਹੋਂ ਦਾ ਤੇ ਅੱਜ ਮੈਂ ਖੁਸ਼ੀ ਦਾ ਮੌਕਾ ਤੇ ਅੱਜ ਸਭ ਸ਼ਾਮਲ ਹੋਣਾ ਆ ਸਭ ਨੂੰ ਇੱਕ ਵਾਰੀ ਫੇਰ ਈਦ-ਉਲ-ਫਿਤਰ ਦੀ ਬਹੁਤ-ਬਹੁਤ ਮੁਬਾਰਕਾਂ ਅੱਜ ਈਦ-ਉਲ-ਫਿਤਰ ਦਾ ਜਿਹੜਾ ਖੁਸ਼ੀਆਂ ਭਰਿਆ ਜਿਹੜਾ ਤਿਉਹਾਰ ਹੈ ਇਹ 30 ਦਿਨ ਦੇ ਲੋਕ ਰੋਜ਼ਾ ਰੱਖ ਕੇ 17-18 ਘੰਟੇ ਬੁਖੇ ਰਹੇ ਅਗੇ ਅੱਲਾਹ ਦੀ ਇਬਾਦਤ ਕਰਕੇ ਪੰਜ ਟਾਈਮ ਨਮਾਜ਼ ਪੜ੍ਹ ਕੇ ਉਸ ਤੋਂ ਬਾਅਦ ਇਸ਼ਾ ਦੀ ਨਮਾਜ਼ ਤੋਂ ਬਾਅਦ ਇੱਕ ਘੰਟੇ ਦੀ ਨਮਾਜ਼ ਪੜ੍ਹ ਕੇ ਉਹ ਸਾਰੀਆਂ ਇਬਾਦਤਾਂ ਕਰਕੇ ਤੇ ਅੱਜ ਉਹ Eid ul Fitr ਦਾ ਦਿਨ ਦੇਖਦੇ ਨੇ ਰਾਤ ਇੱਕ ਦਿਨ ਪਹਿਲਾਂ ਉਹ ਜਿਹੜਾ ਚਾਂਦ ਦੇਖਦੇ ਨੇ ਵੀ ਚਾਂਦ ਜਿਹੜਾ ਸਾਨੂੰ ਅੱਲਾਹ ਤਾਲਾ ਨੇ ਇਹ ਦਿਖਾਤਾ ਤੇ ਸਵੇਰ ਸਵੇਰੇ Eid ਹੋਏਗੀ ਉਹ ਅੱਜ Eid ਦਾ ਤਿਹਾਰ ਜਿਹੜਾ ਵਾ ਬੜਾ ਖੁਸ਼ੀਆਂ ਭਰਿਆ ਮਨਾਇਆ ਜਾ ਰਿਹਾ ਔਰ ਇੱਥੇ ਜਿਹੜੀ ਹੈ ਕਾਫੀ ਜਿਹੜੇ ਨੇਤਾਗਨ ਵੀ ਆਏ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੀ ਪਬਲਿਕ ਆਈ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਸਾਡੇ ਮੌਲਾਣਾ ਜਾਵਾ ਮਜ਼ੀਦ ਖੈਰੂਦੀਨ ਦੇ ਵਿੱਚ ਆਲਵੀਆਰ ਦੇ ਵਿੱਚ ਆਪਣਾ ਹਾਮਿਦ ਹੁਸੈਨ ਕਾਸਮੀ ਨੇ ਜਿਹੜੀ ਨਮਾਜ਼ ਪੜਾਈ ਅਸੀਂ ਉਹਨਾਂ ਦੇ ਨਾਲ ਜਿਹੜੇ ਸਾਰੇ ਮੁਸਲਮਾਨਾਂ ਨੇ ਨਮਾਜ਼ ਪੜ੍ਹੀ ਅਸੀਂ ਵੀ ਉਹਨਾਂ ਨਾਲ ਪੜ੍ਹੀ ਔਰ ਦੁਆਵਾਂ ਕੀਤੀਆਂ ਗਈਆਂ ਸਾਰੇ ਇੰਡੀਆ ਵਾਸੀ ਪੰਜਾਬ ਵਾਸੀ ਔਰ ਜਿਹੜੇ ਫਲਸਤੀਨ ਵਰਗੇ ਜਿਹੜੇ ਮੁਲਕ ਨੇ ਉਹਨਾਂ ਦੇ ਵਿੱਚ ਤਸ਼ੱਦਦ ਹੋ ਰਹੀ ਹੈ ਮਜਲੂਮਾਂ ਦੇ ਉੱਤੇ ਬੱਚਿਆਂ ਦੇ ਉੱਤੇ ਬਜ਼ੁਰਗਾਂ ਦੇ ਉੱਤੇ ਔਰਤਾਂ ਦੇ ਉੱਤੇ ਉਹਨਾਂ ਵਾਸਤੇ ਵੀ ਦੁਆ ਕੀਤੀ ਗਈ ਜਿਵੇਂ Eid ਦਾ ਤਿਉਹਾਰ ਹੈ ਜਿਹੜਾ ਸਾਰੀ ਦੁਨੀਆ 'ਚ ਮਨਾਇਆ ਜਾਂਦਾ ਬਹੁਤ ਵੱਡਾ ਤਿਉਹਾਰ ਹੈ ਜਿਵੇਂ ਹੁਣ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੀਦਾ ਨੌਜਵਾਨ ਪੀੜੀ ਨੂੰ ਸੰਦੇਸ਼ ਜਿਹੜਾ ਦੇਣਾ ਚਾਹੁੰਦੇ ਆ ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਜਿਹੜੀ ਹੈ ਇਸ ਟਾਈਮ ਅਮਰੀਕਾ ਦੀ ਵਰਲਡ ਹੈਲਥ ਜਿਹੜੀ ਆਰਗੇਨਾਈਜੇਸ਼ਨ ਹੈ ਉਹਨੇ ਜਿਹੜੀ ਸਾਇੰਸ ਦੇ ਵਿੱਚ ਕੱਢਿਆ ਵਾ ਕਿ ਰੋਜ਼ਾ ਰੱਖਣ ਦਾ ਜਿਹੜਾ ਮਹੱਤਵ ਹੈ ਤੱਤਵ ਹੈ ਪੰਜਾਬੀ ਦੇ ਵਿੱਚ ਆਪਾਂ ਦਸੀਏ ਤੇ ਉਹਦਾ 25 ਬਿਮਾਰੀਆਂ ਦੂਰ ਹੁੰਦੀਆਂ ਹਨ ਉਹ ਜਿਹੜੇ ਕੈਂਸਰ ਦੇ ਵਿੱਚ ਜੇ ਤੁਸੀਂ ਲਾਓ ਤੇ ਡਾਕਟਰ ਦੱਸ ਰਹੇ ਨੇ ਕਿ ਕੈਂਸਰ ਵਾਲੇ ਬੰਦੇ ਨੂੰ ਭੁੱਖਾ ਰੱਖੋ ਤੇ ਜਿਹੜੇ ਸਾਡੇ ਹਜੂਸ ਸੱਲੱਲਾ ਅਲੀ ਵਸੱਲਮ ਦੇ ਅਸੀਂ ਨਕਸ਼ੇ ਕਦਮ ਦੇ ਉੱਤੇ ਚੱਲਦੇ ਪਏ ਆ ਉਹਨਾਂ ਨੇ ਸਾਨੂੰ ਹਜ਼ਾਰਾਂ ਸਾਲ ਪਹਿਲਾਂ ਜਿਹੜਾ ਵਾ ਉਹ ਹੈ ਪੈਗਾਮ ਦੇ ਕੇ ਚਲੇ ਗਏ ਨੇ ਕਿ ਤੁਸੀਂ ਰਮਜ਼ਾਨ ਮਹੀਨਾ ਆਏਗਾ ਰਮਜ਼ਾਨ ਮਹੀਨੇ ਦੇ ਵਿੱਚ ਇਬਾਦਤ ਕਰਨੀ ਹੈ ਔਰ ਰੋਜ਼ੇ ਰਖਣੇ ਹਨ ਔਰ ਵਰਲਡ ਹੈਲਥ ਆਰਗੇਨਾਈਜੇਸ਼ਨ ਜਿਹੜੀ ਹੈ ਅਮਰੀਕਾ ਦੇ ਜਿਹੜੇ ਵੱਡੇ ਵੱਡੇ ਸਾਇੰਟਿਸਟ ਨੇ ਹੋਰ ਵੀ ਵੱਡੇ ਵੱਡੇ ਮੁਲਕਾਂ ਦੇ ਉਹਨਾਂ ਨੇ ਵੀ ਜਿਹੜਾ ਵਾ ਇਹਨੂੰ ਕਲੀਅਰ ਕਰ ਦਿੱਤਾ ਕਿ 25 ਬਿਮਾਰੀਆਂ ਨਾਲ ਦੂਰ ਹੁੰਦੀਆਂ ਬਹੁਤ ਜ਼ਬਰਦਸਤ ਬਿਮਾਰੀਆਂ